ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਤੇ ਮੈਂ ਤੁਹਾਨੂੰ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ, ਚੰਗੀਆਂ ਵੈੜਾਂ ਤੁਹਾਨੂੰ ਦੋਵੇਂ ਦਿਖਾਉਣੀਆਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਆਪਣੇ ਸੁਣਾਓ।
ਸਭ ਠੀਕ ਠਾਕ ਜੀ।
ਹਾਂਜੀ।
ਵਿਕ ਗਿਆ ਮਾਲ ਫਿਰ ਉਦਣ ਵਾਲਾ?
ਵੀਰ ਜੀ, 1 ਘੰਟੇ 'ਚ ਵਿਕ ਗਿਆ ਮਾਲ ਤਾਂ।
ਠੀਕ ਹੈ।
ਹਾਂਜੀ।
ਉਦਣ ਵੀ ਵੈੜਾਂ ਵੱਡੀਆਂ ਹੀ ਪਾਈਆਂ ਸੀ ਸਾਰੀਆਂ ਨੇ।
ਵੱਡੀਆਂ ਤੇ ਅੱਜ ਵੀ ਵੱਡੀਆਂ ਜੀ ਵੈੜਾਂ ਵੀ।
ਠੀਕ ਹੈ, ਅੱਜ ਵੀ ਮਾਲ ਚੰਗਾ ਹੀ ਹੈ।
ਹਾਂਜੀ।
ਜ਼ਿਆਦਾਤਰ ਇਹ ਹੁੰਦਾ ਕਿ ਆਪਣੇ ਕੋਲ ਸੂਈਆਂ ਸਵਾਈਆਂ ਮਿਲਦੀਆਂ।
ਡੰਗਰ ਆਪਾਂ ਲਿਆਉਣਾ ਸੂਇਆ ਤੇ ਲਿਆਉਣਾ ਸਾਫ਼ ਵੀਰ ਜੀ।
ਸਾਫ਼ ਸੁਥਰਾ ਨਾ ਸਾਰੀਆਂ ਚੀਜ਼ਾਂ 'ਚ ਪੂਰਾ। ਠੀਕ, ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੰਬਰ 8437175986।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਤਾਜ਼ੀ ਸੂਈ ਵੈੜ ਆ, ਚੰਗੇ ਕੱਦ ਕਾਠ ਦੀ ਆ ਤੇ ਬਾਕੀ ਥਣ ਬੜਾ ਲਾਜਵਾਬ ਹੈ।
ਵੱਛੀ ਜੀ, ਵੱਛੀ।
ਥਣ ਦੇਖ ਸਕਦੇ ਜੇ ਤੇ ਮਗਰ ਵੀ ਇਹਦੇ ਵੱਛੀ ਆ ਜਿਹੜੀ, ਚੰਗੀ ਵੱਛੀ ਆ ਇਹਦੇ ਮਗਰ। ਤਾਜ਼ੀ ਸੂਈ ਆ, ਨਾੜੂ ਜਿਹੜਾ ਗਿੱਲਾ ਹੀ ਆ ਨਾਲ। ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹ ਕੱਲ੍ਹ ਦੀ ਸੂਈ ਜੇ ਵੀਰ ਜੀ।
ਕੱਲ੍ਹ ਦੀ ਸੂਈ ਆ। ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ 20 ਬਾਹਰ ਜਾਊ ਵੱਛੀ ਜੀ।
ਅੱਛਾ।
ਹਾਂਜੀ।
ਠੀਕ, ਤੋਰੋ।
15-16 ਕਿਲੋ ਬੋਲਾ ਕੱਢੂਗੀ।
ਆਹੋ ਜੇ ਤੇ ਚਲੋ ਕਿਹੜੀ ਸਾਫ਼ ਹੋਈ ਆ।
ਚਵਾਈਆਂ ਹੋ ਗਈਆਂ ਨੇ ਜੀ।
ਅੱਛਾ, ਦੋ ਚਵਾਈਆਂ ਹੋ ਗਈਆਂ, ਇੱਕ ਰਾਤੀ ਤੇ ਇੱਕ।
ਹਾਂਜੀ, ਹਾਂਜੀ।
ਚਲੋ ਤੋਰੋ ਹਾਂ ਫਿਰ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਉੱਚਾ ਵਾ ਇਹਦਾ। ਬਾਕੀ ਥੱਲਿਓਂ ਬੜੀ ਸਫਾਈ ਜਿ ਜਿੰਨੀ ਵੀ ਅਜੇ ਤਾਜ਼ੀ ਸੂਈ ਆ, ਥੋੜੀ ਲੱਪੇ 'ਚ ਵੀ ਆ। ਲੈ ਜਾ। ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ।
ਦੁੱਧ ਵੀ ਚੰਗਾ ਕੱਢੀ ਜਾਊਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਕਰ 80,000 ਜੀ ਮੈਂ।
80,000 ਦੇ ਜ਼ਿਆਦਾ ਹੀ ਕਰੀ ਜਾਂਦੇ ਜੀ ਅੱਜ ਤੇ ਫਿਰ। ਜੇ ਅੱਜ ਇਹ ਗੱਲ ਕਰੀਏ ਫਿਰ ਦੇਣ ਲੈਣ ਵਾਲੀ।
ਇਹ 70 ਦੀ ਦੇ ਦਈਏ।
70 ਚ ਵੀ ਕਰ ਦਈਏ ਛੋਟ ਛਾਟ।
ਜਿੰਨਾ ਕਰਾਉਣਾ ਕਰਾ ਲਓ।
ਕਰ ਦਈਏ ਖੁੱਲ੍ਹੀ ਛੋਟ ਫਿਰ।
ਜਿੰਨੀ ਕਰਾਉਣੀ, ਖੁੱਲ੍ਹੇ ਦਿਲ ਨਾਲ ਜੇ ਕਰਾ ਲਓ ਕੋਈ।
5000 ਹੀ ਛੱਡ ਦਈਏ ਫਿਰ।
ਹੋਰ ਹਜ਼ਾਰ ਛੱਡ ਦਾਂਗੇ ਕੋਈ।
ਅੱਛਾ।
ਦੇ ਦਾਂਗੇ।
65 ਚੋਂ ਵੀ ਹਜ਼ਾਰ ਛੱਡ ਦਿਓ।
64,000 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ। ਹਾਂਜੀ। ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਤੇ ਬਾਕੀ ਇਹ ਆ ਵੀ ਇੱਥੇ ਆਣ ਕੇ ਵੇਖੇ ਕੋਈ ਇੱਕ ਵਾਰੀ।
ਵੇਖੋ, ਕੋਈ ਪਰਖਣਾ ਵੇਖੇ।
ਬਾਕੀ ਇਹ ਥੋੜੀ ਲੱਪੇ 'ਚ ਤਾਂ ਆ, ਜੇ ਤਾਜ਼ੀ ਸੂਈ ਆ। ਤੇ ਜੇ ਕੱਲ੍ਹ ਦੀ ਸੂਈ ਆ ਤੇ ਉਹਦੇ ਕਰਕੇ ਸਾਰੇ ਵੀਰਾਂ ਨੂੰ ਪਤਾ ਹੀ ਆ। ਤੇ ਵੱਛੀ ਵੀ ਜਿਹੜੀ ਕਾਫੀ ਪਲੀ ਦਿੱਤੀ ਆ ਇਹਨੇ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੱਛਾ ਜੀ ਵੀਰ ਜੀ।
ਇਹਦੇ ਮਗਰ ਵੀ ਵੱਛਾ ਹੈ, ਪਰ ਹੈ ਕਾਫੀ ਖੂਬਸੂਰਤ ਹੈ।
ਟੀਕਾ ਕਿਸੇ ਵੀ ਨੇ ਚੰਗਾ ਭਰਾਇਆ, ਕਾਫੀ ਪਲਿਆ ਵੱਛਾ ਜਿਹੜਾ, ਇਹ ਵੀ ਬਿਲਕੁਲ ਗਿੱਲਾ ਹੀ ਨਾੜੂ ਆ।
ਹਾਂਜੀ।
ਇਕੱਠੀਆਂ ਸੂਈਆਂ ਜਾਪਦੀਆਂ ਇਹ।
ਇਕੱਠੀਆਂ ਜੋੜਾ, ਇਹਨੂੰ ਅੱਜ ਦੂਜਾ ਦਿਨ ਜੇ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਕਿੰਨਾ ਕੁ ਬੋਲਾ ਜੇ?
ਇਹਦੇ ਕੋਲ ਬੋਲਾ ਹੋਊਗਾ 15 ਕਿਲੋ ਲੀਟਰ ਵਾਲਾ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀ 16 17 18 ਕਿਲੋ ਤੱਕ ਜਾਊਗਾ ਸੀ।
ਠੀਕ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ। ਹੈ ਵੀ ਵੀਰ ਜੀ ਠੰਡੀ ਧੀਰੀ।
ਠੀਕ ਹੈ ਜੀ। ਬਾਕੀ ਬਾਰਿਸ਼ਾਂ ਬੁਰਸ਼ਾਂ ਦੇ ਦਿਨ ਆ, ਤਿਲਕਣ ਤੁਲਕਣ ਜਿਹੜੀ ਕਾਫੀ ਰਹਿੰਦੀ ਹੈ। ਥੋੜਾ ਡਰਦੀ ਡਰਦੀ ਆ।
ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ।
ਬਾਕੀ ਆ ਵੱਛੇ ਦਾ ਨਾੜੂ ਆਪਾਂ ਨਾਲ ਗਿੱਲਾ ਹੀ ਦੇਖ ਸਕਦੇ ਹਾਂ ਜੀ ਬਿਲਕੁਲ। ਤੇ ਉਸ ਤਰ੍ਹਾਂ ਠੰਡੀ ਧੀਰੀ ਆ ਵੀਰ ਜੀ?
ਠੰਡੀ ਧੀਰੀ ਵੀਰ ਜੀ।
ਬਸ ਇਹ ਹੈ ਕਿ ਥੋੜਾ ਜਿਹਾ ਸਾਡੇ ਤੋਂ ਡਰਦੀ ਆ। ਬਾਕੀ ਆ ਦੇਖ ਸਕਦਾ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਪੂਰੀ ਮੋਟੀ ਧਾਰ ਆ ਜਿਹੜੀ। ਠੀਕ ਹੈ।
ਟਾਇਰ ਵੀ ਲੱਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ 70 ਕਰੀਏ ਫਿਰ 60 ਦੀ ਦੇ ਦਈਏ।
60 ਚੋਂ ਵੀ ਕਰੀਏ ਮਾਨਤਾ ਨਾ।
ਜਿੰਨਾ ਕਰਾਉਣਾ ਕਰਾ ਲਓ ਖੁਸ਼ੀ ਨਾਲ, ਜਿੰਨਾ ਕਰਾਉਣਾ ਕਰਾ ਲਓ।
ਕਿੰਨੇ ਦੀ ਦੇਈ? ਇਹਦਾ ਵੀ 5 ਹੀ ਛੱਡ ਦਈਏ ਫਿਰ, 55 ਦੀ ਦੇ ਦਈਏ।
ਛੱਡ ਦਾਂਗੇ। ਕੋਈ ਗੱਲ ਨਹੀਂ, ਹੋਰ ਕੋਈ ਮਾਨਤਾਨ ਕਰ ਦਾਂਗੇ ਵੀਰ ਭਰਾ ਫੋਨ ਲਾਵੇ ਕੋਈ ਗੱਲ।
ਫੋਨ ਲਾਵੇ ਕੋਈ ਇੱਕ ਵਾਰੀ, ਹਨਾ।
ਹਾਂਜੀ।
ਬਾਕੀ ਜੋ ਵੀ ਆ।
ਬਾਕੀ ਦੁੱਧ ਬਣਾ ਕੇ ਦੇਵਾਂਗੇ ਵੀ ਜਿੰਨਾ ਆਖਿਆ ਉਸ ਤੋਂ ਘੱਟ ਹੋਊਗਾ, ਦੁੱਧ ਪੂਰਾ ਹੋਊ, ਵੱਧ ਦੱਸਾਂਗੇ ਉਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ। ਬਾਕੀ ਇਹ ਕਿ ਜੇ ਤਾਜ਼ੀਆਂ ਸੂਈਆਂ ਵਾ, ਅਜੇ ਤੇ ਪਾਸ ਹੀ ਹੋਣੀਆਂ ਵਾ।
ਤਾਜ਼ੀਆਂ ਸੂਈਆਂ ਵੀਰ ਜੀ, ਆਹ ਕੱਲ ਸੂਈ ਆ, ਆਹ ਦੂਜਾ ਦਿਨ ਇਹਨੂੰ ਸੂਈ ਨੂੰ ਅਜੇ।
ਹਾਂਜੀ ਹਾਂਜੀ, ਅਜੇ ਦੁੱਧ ਤੇ ਆਉਣੀਆਂ ਅਜੇ, ਹਨਾ।
ਹਾਂਜੀ, ਅਜੇ ਮੈਲੇ ਤੇ ਆਉਣੀ ਆ ਵੜਾ। ਹਾਂਜੀ।
ਤੇ ਬਾਕੀ ਹੈ ਚਲੋ ਇਹ ਵੀ ਕ੍ਰੋਸ 'ਚ ਆ ਤੇ ਇਹ ਵੀ ਚਲੋ ਚੰਗੇ ਕੱਦ ਕਾਠ ਵਾਲੀ ਸੋਹਣੀ ਵੈੜ ਆ, ਹਨਾ। ਤੇ ਬਾਕੀ ਜੋ ਵੀ ਆਪਣੀ ਇੱਥੇ ਆ ਕੇ ਪਸੰਦ ਕਰਕੇ, ਵੇਸ ਚਾਖ ਕੇ, ਤਸੱਲੀ ਕਰਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।